ਅੱਜ ਹੈਗਾ ਐਤਵਾਰ, ਛੁੱਟੀ ਆ ਤੇ ਅਸੀਂ ਮਾਰਕੀਟ ਤੋਂ ਸਮਾਨ ਲੈਣ ਚੱਲੇ ਆਂ। ਆ ਗਿਆ ਸਾਡੇ ਚਾਚੇ ਦਾ ਘਰ। ਜਸਰਾਜ ਅੱਜ ਬਾਹਰ ਖੇਡਦਾ ਨਹੀਂ ਦੀਂਹਦਾ, ਕਿਤੇ ਗਿਆ ਹੋਣੇ ਆ।
ਜਵਾਨੀ ਕਹਿੰਦਾ ਜੰਦਰੀ ਦੇ ਚੱਕ ਤੇ, ਓ ਗਾਉਣ ਵਾਲੀ ਤੋਂ ਵੀ ਗੇੜਾ ਜਾ ਲਵਾਈ ਮੁੰਡਿਆ। ਓ ਗੱਲ ਚਾਹੁੰਦੀ ਚਾਹੁੰਦੀ, ਓ ਗੱਲ ਚਾਹੁੰਦੀ ਚਾਹੁੰਦੀ ਕਿਸੇ ਦੀ ਸੁਣਾਈ ਮੁੰਡਿਆ। ਓ ਗੱਲ ਚਾਹੁੰਦੀ ਚਾਹੁੰਦੀ, ਓ ਗੱਲ ਚਾਹੁੰਦੀ ਚਾਹੁੰਦੀ ਕਿਸੇ ਦੀ ਸੁਣਾਈ ਮੁੰਡਿਆ। ਓ ਗੱਲ ਚਾਹੁੰਦੀ ਚਾਹੁੰਦੀ, ਓ ਗੱਲ ਚਾਹੁੰਦੀ, ਓ ਗੱਲ ਚਾਹੁੰਦੀ।
ਆ ਲੈ ਵੀ ਐਰੋਸਪਿਨ ਵੀ ਆ ਗਈ ਆ। ਐਰੋਸਪਿਨ ਗਈ ਆ। ਕਿੱਧਰ ਲਾਈ ਆ ਗੱਡੀ? ਇੱਧਰ ਹੀ ਲਾ ਗਿਆ ਹਨਾ। ਅਸੀਂ ਪਹੁੰਚ ਗਏ ਆ ਐਰੋਸਪਿਨ ਤੇ ਹੁਣ ਇੱਥੇ ਲਵਾਂਗੇ ਸਮਾਨ, ਸ਼ੋਪਿੰਗ ਕਰਾਂਗੇ। ਤੇ ਸ਼ਾਨ ਕਰੈਲੀ ਕੱਢਦਾ, ਲੈ ਫੜ, ਹੱਥ ਦੇ ਮੈਨੂੰ ਲਿਫਾਫੇ ਮੈਨੂੰ ਦੇ ਦੇ। ਹੁਣ ਸ਼ਾਨ ਨੂੰ ਕੱਢੂਗਾ ਕਰੈਲੋ, ਦੇਖਦੇ ਆ ਵੀ ਕੱਢ ਹੁੰਦੀ ਕਿ ਨਹੀਂ। ਹੈਂ ਸ਼ਾਨ, ਦੇਖਦੇ ਆ ਵੀ ਕੱਢਦਾ ਕਰੈਲੋ ਕਿ ਨਹੀਂ, ਕੱਢ ਹੁੰਦੀ ਕਿ ਨਹੀਂ। ਧੁੱਪ ਵਧੀਆ ਅੱਜ ਬਾਹਰ ਹਨਾ, ਐਨ ਧੁੱਪ ਨਿਕਲੀ ਹੋਈ ਪੂਰੀ।
ਨਹੀਂ।
ਚੱਲ ਚੱਲ, ਕੱਢ ਲਾ। ਨਿਕਲ ਗਈ। ਕਾਮਯਾਬ ਹੋ ਗਿਆ, ਪਾਸ ਹੋ ਗਿਆ ਅੱਜ। ਚੱਲ, ਹੁਣ ਵੜਦੇ ਆਂ ਅੰਦਰ ਆਪਾਂ। ਕੈਚਅਪ ਦੇ ਚੱਕ ਲਾ ਦੋ। ਹੈਂ?
ਨਹੀਂ, ਥੋੜੀ ਆ।
ਹੋਰ ਮਾਇਓਨੇਜ਼ ਦੀ ਹੈਗੀ ਆ? ਬਰਿਓਸ਼ ਚੱਕ ਲਾ। ਬਹੁਤ ਆ।
ਦੋ ਕੁ ਲੈ ਲਵਾਂ। 10 ਹੀ 10 ਦਿਨਾਂ ਲਈ ਸਰਨਾ।
ਆ ਜਿਹੜੀ ਆ ਉਰੇ ਆ ਪਈ 3 ਲੀਟਰ ਵਾਲੀ। ਹਾਂ। ਨਹੀਂ, ਉਰੇ ਆ, ਉਰਲੇ ਪਾਸੇ ਜਿਹੜੀ ਪਈ ਆ। ਹਾਂ। ਲਿਆ ਇੱਕ। ਭਾਰੀ ਆ। Shaan ਤੋਂ ਤਾਂ ਤੁਰਦੀ ਨਹੀਂ ਰੇਹੜੀ ਹੈ ਹੁਣ। ਹੈਂ?
ਪਾਪਾ, ਕਿੰਨੇ ਦਾ ਆ spesa?
Spesa carrello ਆਈ ਇਹ 106 euro। 106 ਰੁਪਏ ਦੀ ਆਈ ਆ। ਪੂਰੀ carrello ਭਰੀ ਆ।
ਓਕੇ।
ਆਹ ਮੂਹਰੇ ਰੱਖ ਦਈਏ ਨਾ। ਇਹ ਖਾਣਾ ਹੀ ਸੌਖਾ, ਸ਼ਾਪਿੰਗ ਕਰਨੀ ਬਹੁਤ ਔਖੀ ਆ। ਆ ਲੈ ਵੇ। ਲੱਗ ਗਿਆ ਸਮਾਨ। ਭਰ ਕੇ। ਅੰਸ਼ੂ ਆ ਗਿਆ carrello ਲਾ ਕੇ। ਪੈਸੇ ਕੱਢ ਲੈਂਦੇ ਵਿੱਚੋਂ, ਹੈਂ? ਛੱਡ ਕੇ ਤਾਂ ਨਹੀਂ ਆਇਆ? ਪ੍ਰਾਹੁਣੇ ਆ ਵੀ ਗਏ। ਆ ਲੈ ਵੀ, ਪ੍ਰਾਹੁਣੇ ਹੋਰ ਆ ਗਏ ਸਮਾਨ ਲੈਣ ਬੰਦੇ, ਇਹਨਾਂ ਨੂੰ ਵੀ ਮਿਲ ਲਈਏ।
ਤੁਸੀਂ ਸਵੇਰੇ ਸਵੇਰੇ ਖਰਚਾ ਕਰਨ ਆ ਗਏ।
ਤੁਸੀਂ ਵੀ ਖਰਚਾ ਕਰਨ ਆਏ ਆ, ਅਸੀਂ ਵੀ।
ਉੱਠਦੇ ਉੱਠਦੇ। ਹੈਂ? ਸਵੇਰੇ ਸਵੇਰੇ ਖਰਚਾ ਕਰਨ ਆ ਗਏ।
ਕਹਿੰਦੇ ਮੁੜ ਕੇ ਦੁਪਹਿਰ ਨੂੰ।
ਹੋਰ ਕਿੱਦਾਂ? ਆ ਜਾ ਵੇ, ਕਿੱਦਾਂ ਹਾਲ ਚਾਲ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿੱਦਾਂ? ਦੂਜਾ ਕਿੱਥੇ ਆ? ਉਹ ਸਲਾਬਿਆ ਜਿਹਾ ਫਿਰਦਾ। ਕੀ ਗੱਲ?
ਪੋਰਤੇ ਫਰੰਕੇ ਜਾਣਾ।
ਅੱਛਾ, ਪੋਰਤੇ ਫਿਰ ਇਹ ਛੋਟੀਆਂ ਮਾਰਕੀਟਾਂ 'ਚ ਨਹੀਂ ਇਹਦਾ ਚਿੱਤ ਲੱਗਦਾ। ਹੈਂ?
ਪੋਰਤੇ ਫਰੰਕੇ ਜਾਣਾ।
ਹਾਂ, ਹੋਰ ਬਸ ਅਸੀਂ ਕਰ ਲਿਆ। ਉਹ ਅਸੀਂ ਫੇਰ, ਹੈਂ, ਪ੍ਰਾਹੁਣਾ ਫੇਰ ਪਹੁੰਚ ਗਿਆ ਹੈ ਇੰਡੀਆ। ਹਾਂ, ਖਾਂਦਾ ਫੇਰ ਦਹੀਂ ਨਾਲ ਮੇਥੇ ਵਾਲੀਆਂ। ਹੈਂ, ਚੱਲਦਾ ਸਾਗ ਹੁਣ ਫੇਰ ਪ੍ਰਾਹੁਣੇ ਦਾ। ਹੈਂ?
ਧੁੰਨੀ ਹਰੀ ਕਰਕੇ ਆਊ।
ਹੋਰ ਉਹਦਾ ਵੀ ਹੁਣ ਕਈ ਸਾਲ ਹੋ ਗਏ ਸੀ ਉਹਨੂੰ ਵੀ ਸਾਗ ਖਾਧੇ ਨੂੰ ਇੰਡੀਆ ਦਾ।
ਸਾਗ, ਗਾਲਾਂ।
ਓ ਚਲੋ ਵਧੀਆ। ਆਹ ਲਾਈਟਾਂ ਦੇਖ ਲਾ ਵੀ ਦਿੱਤੀਆਂ ਓਏ, ਹਨਾ? ਨਤਾਲਿਆ ਚ ਹਲੇ ਇੰਨਾ ਟਾਈਮ ਪਿਆ, ਦਸੰਬਰ ਦੇ ਵਿੱਚ ਆ ਜਾ ਕੇ 25 ਨੂੰ ਲਾਈਟਾਂ ਲੂਟਾਂ ਇਹਨਾਂ ਨੇ ਲਾ ਦਿੱਤੀਆਂ। ਇਹਨਾਂ ਦਾ ਪਿੰਡ ਐਡਵਾਂਸ ਆ, ਇਹ ਪਹਿਲੇ ਲਾ ਲੂ ਦਿੰਦੇ ਆ। ਇਹਨਾਂ ਨੇ ਤਾਂ ਡੈਕੋਰੇਸ਼ਨ ਕਰਤੀ ਆ।
ਬਸ, ਬਸ।
ਪਾ ਦੇ, ਪਾ ਦੇ ਚੰਗਾ ਸਾਰਾ। ਮੋਜ਼ਰੇਲਾ ਗਿਆ ਪੈ। ਆਹ, ਪੀਜ਼ਾ ਤਿਆਰ ਹੈ, ਜ਼ੁਕੀਨੀ ਆ, ਪਿਆਜ਼ ਤੇ ਲੀਵੇ ਵਾਲਾ। ਆਹੋ। ਹੁਣ ਇਹਨੂੰ ਆਪਾਂ ਰੱਖ ਦਿੰਦੇ ਹਾਂ 12 ਮਿੰਟ ਲਈ ਫੋਰਨੋ 'ਚ। ਚਲ, ਕਰ ਦੇ ਬੰਦ ਫੋਰਨੋ। 12 ਮਿੰਟ ਬਾਅਦ ਹੋ ਜਾਊ ਰੈਡੀ ਇਹ। ਆ ਲੈ, ਪੀਜ਼ਾ ਤਿਆਰ ਹੋ ਗਿਆ ਜੀ। ਆ ਲੈ, ਪੀਜ਼ਾ ਬਣ ਗਿਆ ਤਿਆਰ ਹੈ।
ਲੱਗਾ ਫੇ।
ਬਹੁਤ ਵਧੀਆ।
ਹੈਂ? ਇਹ ਵਧੀਆ ਆਟਾ ਹੈ, ਜਿੱਦਾਂ ਸਪਰਿੰਗ ਰੋਲ ਵੀ ਇਹਦੇ ਵਿੱਚ ਬਣ ਜਾਣੇ ਆ।
ਹਾਂਜੀ।
ਇਹ ਉਹ ਜਿਹੜਾ ਸਪਰਿੰਗ ਰੋਲ ਜਿਹਾ ਬਣਾਉਂਦੇ ਨੇ ਸਬਜ਼ੀ ਪਾ ਕੇ, ਉਹ ਵੀ ਇਹ 'ਚ ਵਧੀਆ ਬਣਨੇ ਆ। ਹੁਣ ਇਹ ਵਰਤਿਆ ਕਰਾਂਗੇ।
ਆਹ ਮੁੱਲ ਜਿਹਾ ਲੈਣਾ, ਆਹ ਵਧੀਆ ਹੈ।
ਹੂੰ।
ਮੇਰਾ ਡਿੱਗੂਗਾ ਉਹ ਵਾਲਾ।